ਗੰਢ ਜਿਹੜੀ ਹੁੰਦੀ ਹੈ, ਜਦੋਂ ਤੱਕ ਉਹਦੀ ਜਾਂਚ ਨਹੀਂ ਹੁੰਦੀ, ਉਦੋਂ ਤੱਕ ਉਹ ਨਾਰਮਲ ਹੀ ਹੁੰਦੀ ਹੈ।
ਕੋਈ ਵਿਅਕਤੀ ਕਿਵੇਂ ਜਾਂਚ ਕਰ ਸਕਦਾ ਆਪਣੇ ਆਪ ਖੁਦ ਦੀ ਵੀ ਉਹਦੇ ਗੱਠਾਂ ਹੋ ਗਈਆਂ?
ਹਾਂਜੀ।
ਕਿਉਂਕਿ ਅਸੀਂ ਉਦੋਂ ਦੇਖਦੇ ਹਾਂ ਜਦੋਂ ਹਾਲਾਤ ਬਦ ਤੋਂ ਬੱਤਰ ਹੋ ਜਾਂਦੇ ਨੇ ਤੇ ਫਿਰ ਅਸੀਂ ਡਰ ਜਾਂਦੇ ਹਾਂ। ਜਿਵੇਂ ਮੈਂ ਅੱਜ ਹੀ ਤੁਹਾਡੇ ਸਵੇਰੇ ਇੱਕ ਪੇਸ਼ੈਂਟ ਦੇਖਿਆ।
ਅਲਟਰਾਸਾਊਂਡ ਦੇ ਵਿੱਚ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਅ, ਚੌਥੀ ਸਟੇਜ ਦਾ cancer. ਮੈਂ ਤੁਹਾਨੂੰ ਇੱਕ ਸਭ ਨੂੰ ਸਲਾਹ ਦੇਣੀ ਚਾਹਾਂਗਾ ਕਿ ਜੇਕਰ ਤੁਹਾਨੂੰ ਕਿਸੇ ਡਾਕਟਰ ਨੇ ਦੱਸਿਆ ਕਿ ਤੁਹਾਡੇ ਗੰਢ ਵਗੈਰਾ ਹੈਗੀ ਹੈ, cancer ਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਗੰਢ ਹੈ।
ਕਾਰਨ ਕੀ ਨੇ, ਬੇਸਿਕ ਕਾਰਨ ਕੀ ਨੇ ਵੀ ਸਰੀਰ ਦੇ ਗੱਠਾਂ ਹੋਣ ਦੇ?
ਕਾਰਨ ਤਾਂ ਬਹੁਤ ਸਾਰੇ ਹੈ ਜੀ। ਉਸ ਦੇ ਨਾਲ ਸਰੀਰ ਤੇ ਗੰਢਾਂ ਸਭ ਤੋਂ ਜ਼ਿਆਦਾ ਹੁੰਦੀਆਂ ਜੀ।
ਠੀਕ ਹੈ।
ਉਸ ਤੋਂ ਬਾਅਦ ਉਸ ਜ਼ਿਮੀਂਦਾਰ ਨੇ, ਕਿਸਾਨ ਨੇ ਆਪਣੇ ਕਿਸੇ ਵੀ ਪਸ਼ੂ ਦੇ ਇੰਜੈਕਸ਼ਨ ਨਹੀਂ ਲਗਾਇਆ। ਕੋਈ ਵੀ ਬੰਦਾ ਇਹ ਨਹੀਂ ਸੋਚਦਾ ਕਿ ਜਿਹੜੀ ਧੀ ਭੈਣ ਦੁੱਧ ਪੀ ਰਹੀ ਹੈ, ਕੱਲ੍ਹ ਨੂੰ ਉਹ ਵਿਆਹ ਕੇ ਸਾਡੇ ਘਰ ਆਉਣੀ ਹੈ। ਕਾਮੇ ਨੂੰ ਨਹੀਂ ਪਤਾ ਹੁੰਦਾ ਕਿ ਮੈਂ ਜਿੱਥੋਂ ਕੱਖ ਵੱਢੇ ਆ, ਇੱਥੇ ਸਵੇਰੇ ਕਿਸੇ ਕਿਸਾਨ ਨੇ ਰਾਉਂਡ। ਜੇਕਰ ਦੁੱਧ ਤੁਹਾਡੇ ਘਰ ਦਾ ਨਹੀਂ ਹੈਗਾ ਤਾਂ ਇਸ ਨੂੰ ਨਾ ਪੀਓ।
ਜੀ।
ਜੇਕਰ ਆਪਣੇ ਪੁਰਾਣੇ ਬਜ਼ੁਰਗ ਦੁੱਧ ਪੀਂਦੇ ਸੀ ਤਾਂ ਉਹ ਦੁੱਧ ਕਾੜ ਕੇ ਪੀਂਦੇ ਸੀ, ਇਹ ਗੱਲ ਹਮੇਸ਼ਾ ਯਾਦ ਰੱਖਿਓ। ਬਾਜ਼ਾਰ ਦੇ ਦੁੱਧ ਦਾ ਤੁਸੀਂ ਭਰੋਸਾ ਹੀ ਨਹੀਂ ਕਰ ਸਕਦੇ।
ਜਾਂ ਘਰੇਲੂ ਇਲਾਜ ਜਾਂ ਤੁਹਾਡੇ ਕੋਲ ਕਿਸ ਤਰ੍ਹਾਂ ਦਾ ਇਲਾਜ ਆ?
ਲਾਈਪੋਮਾ ਦਾ ਅਲੱਗ ਟਰੀਟਮੈਂਟ ਹੈਗਾ ਹੈ।
ਜੀ।
ਜੇਕਰ ਕਿਸੇ ਨੂੰ ਫਾਈਬਰੋਇਡ cyst ਹੈਗੇ ਤਾਂ ਉਸ ਦਾ ਅਲੱਗ ਟਰੀਟਮੈਂਟ ਹੈ। ਇਹਨੂੰ ਤੁਸੀਂ ਲਗਾਤਾਰ ਤਿੰਨ ਮਹੀਨੇ ਯੂਜ਼ ਕਰ ਸਕਦੇ ਹੋ, ਕੋਈ ਇਸ ਦਾ ਨੁਕਸਾਨ ਨਹੀਂ ਹੈ। ਨਾਗਦੋਨ ਆਮ ਹਰ ਘਰ 'ਚ ਲੱਗਿਆ ਹੁੰਦਾ ਜੀ ਤੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਨਿੰਬੂ ਦੀ ਗੱਲ ਕਰੀਏ, ਉਹ ਤਾਂ ਪਤਾ ਆਪਾਂ ਨੂੰ ਕਿ ਉਹ ਕੰਮ ਕਰਦਾ।
ਘਰੇਲੂ ਇਲਾਜ ਕਰਕੇ ਜਾਂ ਘਰੇਲੂ ਇਲਾਜ ਨਾ ਕਰਨਾ ਚਾਹੁੰਦਾ, ਨੂੰ ਲੱਗਦਾ ਵੀ ਵੈਦ ਸਾਹਿਬ ਨੂੰ ਮਿਲੀਏ, ਮਿਲ ਕੇ ਤੇ ਤੁਹਾਡੇ ਕੋਲ ਟ੍ਰੀਟਮੈਂਟ ਕਿੰਨਾ ਕੁ ਲੰਬਾ ਹੈ ਤੇ ਕਿਹੋ ਜਿਹਾ ਆ?
ਪੇਸ਼ੈਂਟ ਨੂੰ ਸਮੱਸਿਆ ਕੋਈ ਹੁੰਦੀ ਹੈ, ਮੈਡੀਸਨ ਕੋਈ ਲੈ ਰਿਹਾ, ਇਸੇ ਕਰਕੇ ਉਹ ਠੀਕ ਨਹੀਂ ਹੋ ਪਾਉਂਦਾ। ਪੀਜੀਆਈ ਗਿਆ ਤਾਂ ਗਿਆ ਹੁੰਦਾ ਉਹ ਟੈਸਟ ਇੱਕ ਕਰਾਉਣ ਤੇ ਉੱਥੇ ਦੋ ਤਿੰਨ ਚਾਰ ਮਹੀਨੇ ਲੱਗ ਜਾਂਦੇ, ਬਿਮਾਰੀ ਕੋਈ ਹੋਰ ਨਿਕਲ ਆਉਂਦੀ ਹੈ।
ਹਾਂਜੀ, ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ds talanian channel ਤੇ ਮੈਂ ਹਾਂ ਗੁਰਦੇਵ ਧਾਲੀਵਾਲ। ਲੈ ਕੇ ਫਿਰ ਤੋਂ ਹਾਜ਼ਰ ਹੋ ਗਿਆ ਜੀ ਇੱਕ ਹੋਰ ਨਵੀਂ ਪੋਡਕਾਸਟ। ਅੱਜ ਦੀ ਪੋਡਕਾਸਟ ਵਿੱਚ ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਹੋਣਗੇ ਖਾਨਦਾਨੀ ਵੈਦ ਧਰਮਿੰਦਰ ਸਿੰਘ ਤਲਾਣੀਆਂ ਹੋਣੀ, ਤੇ ਅੱਜ ਦੀ ਚਰਚਾ ਦਾ ਵਿਸ਼ਾ ਹੋਏਗਾ ਜੀ ਸਰੀਰ ਦੇ ਵਿੱਚ ਹੋਣ ਵਾਲੀਆਂ ਜੋ ਗੱਠਾਂ। ਇਹ ਗੱਠਾਂ ਕਈ ਵਾਰ ਤਾਂ ਸਧਾਰਨ ਰੂਪ ਦੇ ਵਿੱਚ ਹੁੰਦੀਆਂ ਨੇ, ਪਰ ਕਈ ਵਾਰ ਇਹ ਬਹੁਤ ਖਤਰਨਾਕ ਸਾਬਤ ਹੋ ਜਾਂਦੀਆਂ ਨੇ। ਸੋ ਅੱਜ ਖੁੱਲ੍ਹ ਕੇ ਚਰਚਾ ਕਰਾਂਗੇ ਇਸੇ ਵਿਸ਼ੇ ਤੇ। ਸੋ ਪਹਿਲਾਂ ਵੈਦ ਸਾਹਿਬ ਦਾ ਕਰਦੇ ਸਵਾਗਤ ਤੇ ਫਿਰ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਦੇਵ ਸਿੰਘ ਜੀ, ਕੀ ਹਾਲ ਹੈ ਜੀ?
ਵਧੀਆ ਸਰ, ਤੁਸੀਂ ਦੱਸੋ? ਠੀਕ ਠਾਕ, ਚੜ੍ਹਦੀ ਕਲਾ?
ਹਾਂਜੀ ਵਧੀਆ ਜੀ, ਠੀਕ ਬਿਲਕੁਲ ਜੀ, ਚੜ੍ਹਦੀ ਕਲਾ
ਜੀ। ਸੋ ਜਿਸ ਤਰ੍ਹਾਂ ਆਪਾਂ ਅੱਜ ਸੋਚਿਆ ਕਿ ਆਪਣਾ ਜਿਹੜਾ ਜਿਸ ਵਿਸ਼ੇ ਤੇ ਆਪਾਂ ਗੱਲਬਾਤ ਕਰਨੀ ਉਹ ਹੈ ਸਰੀਰ ਦੇ ਵਿੱਚ ਹੋਣ ਵਾਲੀਆਂ ਵੱਖ-ਵੱਖ ਤਰ੍ਹਾਂ ਦੀਆਂ ਗੱਠਾਂ ਜਾਂ ਵੱਖ-ਵੱਖ ਹਿੱਸਿਆਂ ਤੇ ਹੋਣ ਵਾਲੀਆਂ ਗੱਠਾਂ।
ਹਾਂਜੀ। ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਤਾਂ ਗੱਠਾਂ ਦਾ ਕਾਰਨ ਜਾਂ ਕੋਈ ਵਿਅਕਤੀ ਕਿਵੇਂ ਜਾਂਚ ਕਰ ਸਕਦਾ ਆਪਣੇ ਆਪ ਖੁਦ ਦੀ ਵੀ ਉਹਦੇ ਗੱਠਾਂ ਹੋ ਗਈਆਂ, ਤੇ ਫਿਰ ਉਹ ਕੀ ਕਰੇ ਸਭ ਤੋਂ ਪਹਿਲਾਂ?
ਹਾਂਜੀ। ਹਾਂਜੀ। ਗੱਠਾਂ ਕਈ ਪ੍ਰਕਾਰ ਦੀਆਂ ਹੋ ਜਾਂਦੀਆਂ ਜੀ, ਜਿਵੇਂ ਕਿ ਲਾਈਪੋਮਾ ਹੋ ਜਾਂਦਾ ਹੈ, ਫਾਈਬਰੋਇਡ cyst, ਇਹ ਵੀ ਇੱਕ ਤਰ੍ਹਾਂ ਦੀਆਂ ਗੱਠਾਂ ਹੀ ਹੁੰਦੀਆਂ ਜਿਨ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਨਾਮ ਦਿੱਤੇ ਹੋਏ।
ਜੀ। ਹਾਂ। ਹੂੰ। ਜੀ।
ਜਿਵੇਂ ਕਿ ਕਈਆਂ ਦੇ breast 'ਚ ਗੱਠਾਂ ਹੋ ਜਾਂਦੀਆਂ ਜੀ, ਜਾਂ ਤੁਹਾਡੇ ਬਾਜੂ 'ਤੇ ਹੋ ਜਾਂਦੀਆਂ ਜੀ, ਪੱਟਾਂ 'ਤੇ ਹੋ ਜਾਂਦੀਆਂ ਜੀ।
ਹਾਂ।
ਅੱਛਾ, ਕਈ ਵਾਰੀ ਗੱਠ ਜਿਵੇਂ ਪੇਟ 'ਤੇ ਤੁਹਾਡੇ ਗੱਠ ਵਗੈਰਾ ਹੋ ਗਈ ਤਾਂ ਪੇਸ਼ੈਂਟ ਨੂੰ ਲੱਗਦਾ ਹੁੰਦਾ ਕਿ ਮੇਰੇ ਗੰਢ ਵਗੈਰਾ ਪੇਟ 'ਤੇ ਹੋ ਗਈ, ਪਰ ਕਈ ਵਾਰੀ ਉਹ ਹਰਨੀਆਂ ਹੁੰਦੀਆਂ ਜੀ।
ਹੂੰ। ਹੂੰ।
ਅੱਛਾ,
ਹਰਨੀਆ ਇੱਕ ਅਲੱਗ ਵਿਸ਼ਾ, ਉਸ ਤੇ ਆਪਾਂ ਫਿਰ ਕਿਸੇ ਦਿਨ ਵੀਡੀਓ ਤੇ ਗੱਲ ਕਰਾਂਗੇ।
ਬਿਲਕੁਲ।
ਤੇ ਹਰਨੀਆ ਦੇਖਣ ਨੂੰ ਗੱਠ ਹੀ ਲੱਗਦੀ ਹੁੰਦੀ ਹੈ, ਗੰਢ ਹੀ ਲੱਗਦੀ ਹੁੰਦੀ ਹੈ, ਬਟ ਉਹ ਹੁੰਦਾ ਉਹ ਹਰਨੀਆ ਜੀ।
ਹਾਂ ਜੀ
ਸੋ ਜਿਹੜੀਆਂ ਗੰਢਾਂ ਆਪਣੇ ਬਾਡੀ ਤੇ ਸਰੀਰ ਤੇ ਹੋ ਜਾਂਦੀਆਂ ਜੀ, ਇਹਨਾਂ ਨੂੰ ਲਾਈਪੋਮਾ ਕਹਿੰਦੇ।
ਜੀ ਜੀ
ਤੇ ਜਿਵੇਂ ਕਿ ਕਈ ਹਾਰਡ ਹੁੰਦੀਆਂ ਜੀ, ਕਈ ਬਹੁਤ ਜ਼ਿਆਦਾ ਨਰਮ ਹੁੰਦੀਆਂ।
ਹੂੰ
ਹਾਂਜੀ, ਅਲੱਗ-ਅਲੱਗ ਤਰ੍ਹਾਂ ਦੀਆਂ ਆਪਾਂ ਕਹਿ ਸਕਦੇ ਹੋ ਜਾਂਦੀਆਂ।
ਅੱਛਾ, ਕਿਹੜੀਆਂ ਗੱਠਾਂ ਨੂੰ ਮਤਲਬ ਨਾਰਮਲ ਸਮਝਣਾ ਚਾਹੀਦਾ ਜਾਂ ਕਿਹੜੀਆਂ ਖਤਰਨਾਕ ਹੋ ਸਕਦੀਆਂ ਨੇ, ਕਿ ਜਾਂ ਹਰ ਇੱਕ ਨੂੰ ਖਤਰਨਾਕ ਸਮਝਣਾ ਚਾਹੀਦਾ ਵੀ ਉਹਦੀ ਤੁਰੰਤ ਜਾਂਚ ਹੋਣੀ ਚਾਹੀਦੀ ਹੈ?
ਦੇਖੋ, ਗੰਢ ਜਿਹੜੀ ਹੁੰਦੀ ਹੈ, ਜਦੋਂ ਤੱਕ ਉਹਦੀ ਜਾਂਚ ਨਹੀਂ ਹੁੰਦੀ ਉਦੋਂ ਤੱਕ ਉਹ ਨਾਰਮਲ ਹੀ ਹੁੰਦੀ ਹੈ।
ਹੂੰ
ਤੇ ਜੇਕਰ ਗੰਢ ਵਗੈਰਾ ਹੋ ਗਈ, ਤੁਹਾਨੂੰ ਸ਼ੱਕ ਲੱਗਦਾ ਹੈ ਕੋਈ ਜ਼ਿਆਦਾ ਪੇਨ ਵਗੈਰਾ ਕਰ ਰਹੇ, ਤਾਂ ਉਸਨੂੰ ਫੌਰਨ ਤੁਸੀਂ ਚੈੱਕਅਪ ਕਰਵਾਓ।
ਹੂੰ ਹੂੰ
ਤੇ ਇੱਕ ਕਹਾਵਤ ਹੈ ਨਾ ਜੀ, ਕਹਿੰਦੇ ਕਿ ਜੇਕਰ ਆਪਾਂ ਜ਼ਖਮ ਨੂੰ ਜਾਂ ਨੂੰ ਨਹੀਂ ਦੇਖਦੇ ਤਾਂ ਇੱਕ ਦਿਨ ਨਾਸੂਰ ਬਣ ਜਾਂਦੀ ਹੈ।
ਹਾਂ ਬਿਲਕੁਲ, ਇਹ ਤਾਂ
ਨਾਸੂਰ ਜਿਹੜਾ ਉਹ ਹੀ ਕਿਹਾ ਜਾਂਦਾ।
ਹੂੰ
ਪੁਰਾਣੇ ਟਾਈਮ 'ਚ ਨਾਸੂਰ ਕਹਿੰਦੇ ਸੀ ਇਸ ਨੂੰ, ਮੈਨੂੰ ਲੱਗਦਾ ਕਿਤੇ ਨਾ ਕਿਤੇ ਨੂੰ ਹੀ ਕਿਹਾ ਜਾਂਦਾ।
ਜੀ ਜੀ ਅੱਛਾ, ਤੁਸੀਂ ਗੱਠਾਂ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਕਿੰਨੇ ਪਰਸੈਂਟ ਗੱਠਾਂ ਜਿਹੜੀ ਉਹ cancer ਦਾ ਰੂਪ ਹੋ ਸਕਦੀਆਂ ਜਾਂ ਕਈ ਵਾਰ ਹੋਰ ਕਾਰਨ ਵੀ ਹੁੰਦੇ ਨੇ, ਵੀ ਹਰ ਗੱਠ cancer ਹੀ ਹੁੰਦੀ ਹੈ ਇਸ ਤਰ੍ਹਾਂ ਨਹੀਂ ਕਹਿ ਸਕਦੇ ਆਪਾਂ?
ਨਹੀਂ, ਹਰ ਗੱਠ cancer ਨਹੀਂ ਹੁੰਦੀ ਜੀ।
ਜੀ
ਜਿਵੇਂ ਹੁਣ ਲਾਈਪੋਮਾ ਦੀਆਂ ਜਿਹੜੀਆਂ ਗੱਠਾਂ ਹੁੰਦੀਆਂ, ਜ਼ਿਆਦਾਤਰ ਉਹ cancer ਨਹੀਂ ਹੁੰਦੀਆਂ ਜੀ, ਪਰ ਕਈ ਵਾਰੀ ਬਹੁਤ ਜ਼ਿਆਦਾ ਹੁੰਦੀਆਂ ਉਹ।
ਹਾਂ ਹਾਂ
ਕਈ ਸਾਡੇ ਕੋਲ ਇੱਕ ਪੇਸ਼ੈਂਟ ਆਏ ਸੀ, ਉਹਨਾਂ ਦੀ ਪੂਰੀ ਬਾਡੀ 'ਤੇ ਗੰਢਾਂ ਸੀਗੀਆਂ।
ਹਾਂ
ਮੈਂ ਉਹ ਪਹਿਲਾ ਮਰੀਜ਼ ਇੱਦਾਂ ਦਾ ਦੇਖਿਆ ਕਿ ਜਿਹਦੀ ਗੰਢ ਜਿੱਥੇ ਤੋਂ ਗੱਠ ਕਹਿ ਲਓ ਨੀਚੇ ਆਉਂਦੀ ਸੀ, ਉਸ ਦਾ ਜਿਹੜਾ ਉੱਥੋਂ ਹੀ ਦੂਜੀ ਗੰਢ ਸ਼ੁਰੂ ਹੋ ਜਾਂਦੀ ਸੀ।
ਹੂੰ
ਮਤਲਬ ਇੰਨੀਆਂ ਗੰਢਾਂ ਸੀਗੀਆਂ ਉਹਦੇ ਸਰੀਰ 'ਤੇ ਕਿ ਮੈਨੂੰ ਲੱਗਦਾ ਕਿ ਅਗਰ ਆਪਰੇਸ਼ਨ ਕਰਦੇ ਤਾਂ ਲੰਮਾ ਸਮਾਂ ਲੱਗ ਜਾਣਾ ਸੀ।
ਅੱਛਾ, ਹਾਂ ਹਾਂ ਤੋ ਤੁਸੀਂ ਜਾਂਚ ਦੀ ਗੱਲ ਕੀਤੀ, ਫਿਰ ਟੈਸਟ ਕਿਹੜੇ ਨੇ? ਕੋਈ ਵੀ ਗੱਠ ਹੋ ਗਈ ਸਰੀਰ ਦੇ ਵਿੱਚ, ਫਿਰ ਕਿਹੜੀ ਬੇਸਿਕ ਟੈਸਟ ਕਿਹੜੀ ਨੇ ਜਿਨ੍ਹਾਂ ਤੋਂ ਆਪਾਂ ਪਤਾ ਲਗਾ ਸਕਦੇ ਹਾਂ ਵੀ ਗੱਠ ਕਿਸ ਚੀਜ਼ ਦੀ ਹੈ?
ਇਹਦੇ ਲਈ ਹਾਂਜੀ, ਇਸ ਦੇ ਲਈ ਤੁਸੀਂ ਜੇਕਰ breast ਦੇ ਵਿੱਚ ਹੈਗੀ, ਅਲਟਰਾਸਾਊਂਡ ਵਗੈਰਾ ਕਰਵਾ ਲਓ, ਉਸ ਤੋਂ ਪਤਾ ਚੱਲ ਜਾਂਦਾ ਹੈ।
ਹੂੰ
ਤੇ ਬੱਚੇਦਾਨੀ 'ਚ ਹੈਗਾ, ਉਹਦਾ ਵੀ ਅਲਟਰਾਸਾਊਂਡ ਹੋ ਜਾਂਦਾ ਹੈ।
ਜੀ।
ਤੇ ਜੇਕਰ ਆਪਾਂ ਇਸ ਨੂੰ ਟੈਸਟ ਦੇ ਤੌਰ 'ਤੇ ਦੇਖੀਏ ਕਿ ਆਪਾਂ ਦੇਖਣਾ cancer ਹੈ ਜਾਂ ਨਹੀਂ ਹੈ ਪਹਿਲੀ ਸਟੇਜ ਇਸ ਦੇ ਵਿੱਚ, ਤਾਂ ਸੀ ਏ ਇੱਕ ਸੌ ਪੱਚੀ ਇਹ ਯੂਟਰਸ ਦੇ ਰਿਲੇਟਡ ਹੋ ਜਾਂਦਾ ਹੈ, ਗਦੂਦਾਂ ਦਾ ਹੋ ਜਾਂਦਾ ਇਸ ਦੇ ਵਿੱਚ।
ਹੂੰ ਜੀ ਹੂੰ
ਤੇ ਸੀ ਏ ਪੰਦਰਾਂ ਪੁਆਇੰਟ ਤਿੰਨ, ਇੱਕ ਸੌ ਤਰਵੰਜਾ ਵੀ ਕਹਿ ਦਿੰਦੇ ਆ, ਇਹ breast ਦਾ ਹੁੰਦਾ ਜੀ।
ਹੂੰ ਹੂੰ ਜੀ।
ਤੇ ਸੀ ਏ ਇੱਕ ਸੌ ਨੜਿਨਵੇਂ ਜਾਂ ਫਿਰ ਉੱਨੀ ਪੁਆਇੰਟ ਨੌ, ਇਹ ਟੈਸਟ ਹੁੰਦੇ ਆ ਜਿਨ੍ਹਾਂ ਦੇ।
ਹਾਂ ਹਾਂ
ਤੇ ਇੱਕ ਟੈਸਟ ਹੋਰ ਹੁੰਦਾ ਜੀ, ਜਿਸ ਨੂੰ ਕਿ ਅੱਗੇ ਇਸ ਸਟੇਜ ਦੇ ਵਿੱਚ ਕਹਿ ਦਿੰਦੇ ਕਿ ਇਸ ਤੋਂ ਹੋਰ ਜ਼ਿਆਦਾ ਕਲੀਅਰ ਹੋ ਜਾਂਦਾ ਕਿ ਜਿਹੜੀ ਗੰਢ ਹੈ ਜਾਂ cancer ਹੈ ਜਾਂ cancer ਦੇ ਰਿਲੇਟ ਹੈ ਜਾਂ ਨਹੀਂ ਹੈ, ਉਹ ਮੈਮੋਗ੍ਰਾਫੀ ਟੈਸਟ ਹੁੰਦਾ ਜੀ।
ਹੂੰ ਜੀ।
ਉਸ ਦੇ ਵਿੱਚ ਆਹੀ ਇਹਨਾਂ ਚੀਜ਼ਾਂ ਦਾ ਪਤਾ ਲੱਗ ਜਾਂਦਾ ਕਿ ਜਿਹੜੀ ਟੈਸਟ ਗੰਢ ਵਗੈਰਾ ਹੈਗੀ ਹੈ ਤੁਹਾਡੇ breast ਦੇ ਵਿੱਚ, ਇਹ ਕਿਸ ਲੈਵਲ ਤੱਕ ਦੀ ਗੰਢ ਹੈ, cancer ਦੀ ਹੈ ਜਾਂ ਇਹ ਨਾਰਮਲ ਗੰਢ ਹੈ।
ਹਾਂ ਹਾਂ ਹਾਂ
ਕਈ ਵਾਰ ਦੀਆਂ ਗੰਢਾਂ ਵੀ ਹੋ ਜਾਂਦੀਆਂ।
ਜੀ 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 ਮਤਲਬ ਪੇਸ਼ੈਂਟ ਨੂੰ, ਚਾਹੇ ਉਹ ਮਰਦ ਹੈ ਚਾਹੇ ਔਰਤ, ਉਹਨਾਂ ਨੂੰ ਮਤਲਬ ਆਪਣੇ ਸਰੀਰ ਦੇ ਜੀ, ਮਤਲਬ ਗੱਠਾਂ ਦੀ ਜਾਂਚ, ਮਤਲਬ ਕਹਿ ਲਓ ਕਿ ਜਾਂਚ ਖੁਦ ਹੀ ਕਰਦੇ ਰਹਿਣਾ ਚਾਹੀਦਾ ਹਨਾ?
ਹਾਂਜੀ, ਜੇਕਰ ਤੁਹਾਡੇ ਸਰੀਰ ਤੇ ਕੋਈ ਗੰਢ ਹੁੰਦੀ ਹੈ ਤਾਂ ਉਸ ਨੂੰ ਤੁਸੀਂ ਜ਼ਰੂਰ ਉਸ ਦਾ ਧਿਆਨ ਦਿਓ,
ਕਿਤੇ ਨਾ ਕਿਤੇ, ਕਿਉਂਕਿ ਅਸੀਂ ਉਦੋਂ ਦੇਖਦੇ ਹਾਂ ਜਦੋਂ ਹਾਲਾਤ ਬਦ ਤੋਂ ਬੱਤਰ ਹੋ ਜਾਂਦੇ ਨੇ ਤੇ ਫਿਰ ਅਸੀਂ ਡਰ ਜਾਂਦੇ ਹਾਂ। ਜਿਵੇਂ ਮੈਂ ਅੱਜ ਹੀ ਤੁਹਾਡੇ ਸਵੇਰੇ ਇੱਕ ਪੇਸ਼ੈਂਟ ਦੇਖਿਆ ਕਿ ਉਹ ਲੇਡੀਜ਼ ਸੀਗੇ ਤੇ ਉਹ ਬਹੁਤ ਡਰੇ ਹੋਏ ਸੀਗੇ।
ਹਾਂਜੀ, ਹਾਂਜੀ, ਉਹਨਾਂ ਨੂੰ ਕਿਸੇ ਡਾਕਟਰ ਨੇ ਉਹਨਾਂ ਦਾ ਅਲਟਰਾਸਾਊਂਡ ਕੀਤਾ ਤੇ ਅਲਟਰਾਸਾਊਂਡ ਦੇ ਵਿੱਚ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਚੌਥੀ ਸਟੇਜ ਦਾ cancer ਹੈ।
ਜੀ, ਸਿਰਫ ਅਲਟਰਾਸਾਊਂਡ ਤੋਂ ਦੇਖ ਕੇ ਕਹਿਤਾ,
ਸਿਰਫ ਅਲਟਰਾਸਾਊਂਡ ਤੇ। ਤੇ ਕਮਾਲ ਦੀ ਗੱਲ ਹੈ ਕਿ ਅਲਟਰਾਸਾਊਂਡ 'ਚ ਤੁਸੀਂ ਕਿਵੇਂ ਕਿਸੇ ਨੂੰ ਦੱਸ ਸਕਦੇ ਹੋ ਕਿ ਉਹ ਕਿਹੜਾ cancer ਹੈ ਜਾਂ cancer ਹੈ ਵੀ ਨਹੀਂ ਹੈ, ਠੀਕ ਹੈ ਨਾ?
ਔਰ ਸਟੇਜ ਵੀ। ਹਾਂ ਜੀ,
ਅਲਟਰਾਸਾਊਂਡ ਸਿਰਫ ਤੁਹਾਨੂੰ ਜੱਜ ਕਰਾ ਸਕਦਾ ਕਿ ਤੁਹਾਡੇ ਗੰਢਾਂ ਹੈ, ਲਾਈਪੋਮਾ ਹੈ, ਫਾਈਬਰੋਇਡ ਹੈ, cyst ਹੈ।
ਹੂੰ
ਤੁਸੀਂ ਕਿਸੇ ਨੂੰ ਕਿਵੇਂ ਕਹਿ ਸਕਦੇ ਹੋ? ਕਿੱਦਾਂ ਦੇ ਆਪਾਂ ਆਪਾਂ ਸਿਰਫ ਪੈਸੇ ਪਿੱਛੇ ਕਿੱਦਾਂ ਦੇ ਹੋ ਗਏ ਕਿ ਇੱਕ ਅਲਟਰਾਸਾਊਂਡ ਦੇ ਵਿੱਚ ਤੁਸੀਂ ਪੇਸ਼ੈਂਟ ਨੂੰ ਕਹਿ ਰਹੇ ਹੋ ਕਿ ਤੇਰੇ cancer ਬਣਿਆ ਹੋਇਆ।
ਹੂੰ
ਕਿੰਨੀ ਮਾੜੀ ਗੱਲ ਹੈ ਜੀ, ਉਹ ਕਿੰਨੀ ਟੈਨਸ਼ਨ ਦੇ ਵਿੱਚ ਸੀਗੇ ਉਹ।
ਬਿਲਕੁਲ ਸਮਝ ਸਕਦੇ ਹੋ ਮਾਨਸਿਕ ਹਾਲਾਤ ਕੀ ਹੋਏਗਾ ਹਨਾ, ਜਦੋਂ ਡਾਕਟਰ ਇਹ ਕਹਿ ਦਿੰਦਾ ਵੀ ਤੁਹਾਨੂੰ cancer ਹੈ ਤੇ ਉਹ ਵੀ ਚੌਥੀ ਸਟੇਜ ਦੀ।
ਹਾਂਜੀ, ਹਾਂ ਬਿਲਕੁਲ। ਤੁਸੀਂ ਦੇਖੋ ਕਿ ਉਹਨਾਂ ਦੀ ਕਿੰਨੀ ਟੈਨਸ਼ਨ ਸੀ ਉਹਨਾਂ ਨੂੰ, ਹੈ ਨਾ, ਵਿਚਾਰੇ ਕਿੱਦਾਂ ਦੇ ਉਹਨਾਂ ਦੇ ਘਰ ਦੇ ਹਾਲਾਤ ਹੈ, ਤੁਸੀਂ ਉਹਨਾਂ ਨੂੰ ਡਰਾਤਾ ਕਿ ਤੁਹਾਡੇ ਚੌਥੀ ਸਟੇਜ ਦਾ cancer ਹੈ, ਤੇ ਗਲਤ ਹੈ ਜੀ ਇਹ।
ਹਾਂ ਬਿਲਕੁਲ। ਹਾਂ, ਹਾਲਾਂਕਿ cancer ਵੀ cancer ਵੀ ਅੱਜ ਦੇ ਸਮੇਂ ਵਿੱਚ ਕਿਉਰੇਬਲ ਆ, ਕੋਈ ਐਸੀ ਗੱਲ ਨਹੀਂ ਆ।
ਹਾਂਜੀ, ਬਥੇਰੇ ਹੁਣ ਤਾਂ ਅੱਜ ਕੱਲ੍ਹ ਟਰੀਟਮੈਂਟ ਬਹੁਤ ਸਾਰੇ ਹੋਣ ਲੱਗ ਗਏ। ਪੀ ਜੀ ਆਈ 'ਚ ਵੀ ਕਰਦੇ ਆ, ਤੁਹਾਨੂੰ ਪਤਾ ਹੀ ਹੈ ਜੀ ਕਿ ਕਿੰਨਾ ਵਧੀਆ ਤਰੀਕੇ ਨਾਲ ਉਹ ਟਰੀਟਮੈਂਟ ਦਿੰਦੇ ਆ।
ਜੀ ਜੀ
ਤੇ ਕੋਸ਼ਿਸ਼ ਕਰੋ, ਮੈਂ ਤੁਹਾਨੂੰ ਇੱਕ ਸਭ ਨੂੰ ਸਲਾਹ ਦੇਣੀ ਚਾਹਾਂਗਾ ਕਿ ਜੇਕਰ ਤੁਹਾਨੂੰ ਕਿਸੇ ਡਾਕਟਰ ਨੇ ਦੱਸਿਆ ਕਿ ਤੁਹਾਡੇ ਗੰਢ ਵਗੈਰਾ ਹੈਗੀ ਹੈ, cancer ਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਗੰਢ ਹੈ, ਤਾਂ ਚਾਹੇ ਤੁਹਾਡੇ ਪੈਸੇ ਵੀ ਦੁਬਾਰੇ ਲੱਗ ਜਾਣ, ਤੁਸੀਂ ਕਿਸੇ ਡਿਫਰੈਂਟ ਲੈਬ 'ਚ ਜ਼ਰੂਰ ਟੈਸਟ ਕਰਵਾਓ।
ਹੂੰ
ਇੱਕ ਲੈਬ 'ਚ ਕਦੇ ਵੀ ਟੈਸਟ ਨਹੀਂ ਕਰਵਾਈਦਾ ਹੁੰਦਾ। ਸੋ ਕੋਈ ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਲੈਬ ਵਾਲੇ ਗਲਤ ਹੈ, ਪਰ ਫਿਰ ਵੀ ਇੱਕ ਆਪਣੀ ਤਸੱਲੀ ਵਾਸਤੇ ਤੁਸੀਂ ਡਿਫਰੈਂਟ ਲੈਬ 'ਚ ਜ਼ਰੂਰ ਟੈਸਟ ਕਰਵਾਓ।
ਹੂੰ ਬਿਲਕੁਲ।
ਹਾਂਜੀ,
ਅੱਛਾ, ਆਪਾਂ ਗੱਠਾਂ ਦੀ ਗੱਲ ਕਰ ਰਹੇ ਹਾਂ, ਕਾਰਨ ਕੀ ਨੇ, ਬੇਸਿਕ ਕਾਰਨ ਕੀ ਨੇ ਵੀ ਸਰੀਰ ਦੇ ਗੱਠਾਂ ਹੋਣ ਦੇ, ਜਾਂ ਬਹੁਤ ਸਾਰੇ ਕਾਰਨ ਨੇ?
ਕਾਰਨ ਤਾਂ ਬਹੁਤ ਸਾਰੇ ਹੈ ਜੀ, ਜਿਵੇਂ ਕਿ ਮੈਂ ਅਕਸਰ ਕਹਿੰਦਾ ਹੁੰਦਾ ਕਿ ਜਿਹੜਾ ਪਸ਼ੂ ਦੇ ਟੀਕਾ ਲੱਗਦਾ ਦੁੱਧ ਉਤਾਰਨ ਵਾਸਤੇ ਆਕਸੀਟੋਕਸਿਨ, ਉਸ ਦੇ ਨਾਲ ਸਰੀਰ ਤੇ ਗੰਢਾਂ ਸਭ ਤੋਂ ਜ਼ਿਆਦਾ ਹੁੰਦੀਆਂ ਜੀ।
ਜੀ ਹਾਂ ਹੂੰ
ਤੇ ਸਰੋਤੇ ਵੀ ਕਹਿਣਗੇ ਕਿ ਤੁਸੀਂ ਹਰ ਵਾਰੀ ਇਹ ਕਿੱਦਾਂ ਕਹਿ ਦਿੰਦੇ ਹੋ।
ਹੂੰ
ਐਕਚੁਅਲੀ ਮੈਨੂੰ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ, ਜੇ ਉਹ ਪੇਸ਼ੈਂਟ ਪਸ਼ੂ ਦੇ ਜਿਹੜਾ ਇੰਜੈਕਸ਼ਨ ਲੱਗਦਾ ਦੁੱਧ ਉਤਾਰਨ ਵਾਸਤੇ, ਉਹ ਨਸ਼ੇ ਦੇ ਤੌਰ ਤੇ ਯੂਜ਼ ਕਰਦਾ ਸੀ।
ਜੀ, ਹੂੰ
ਉਸ ਬੰਦੇ ਦੇ ਸਰੀਰ ਤੇ ਇੰਨੀਆਂ ਗੱਠਾਂ ਸੀਗੀਆਂ ਕਿ ਅੱਜ ਤੱਕ ਮੈਂ ਇੰਨਾ ਪੇਸ਼ੈਂਟ ਨਹੀਂ ਦੇਖਿਆ, ਇੱਦਾਂ ਦਾ ਪੇਸ਼ੈਂਟ ਨਹੀਂ ਦੇਖਿਆ ਜਿਹਦੇ ਤੇ ਇੰਨੀਆਂ ਗੱਠਾਂ ਹੋਣ।
ਓ ਹੂੰ
ਠੀਕ ਹੈ ਜੀ। ਤੇ ਇੱਕ ਸਰਦਾਰ ਦੀ ਦੇ ਬੇਟੇ ਦੇ ਗੰਢਾਂ ਹੋ ਗਈਆਂ ਸੀਗੀਆਂ। ਜਦੋਂ ਉਹਨਾਂ ਨੇ ਉਹਨਾਂ ਦਾ ਟੈਸਟ ਵਗੈਰਾ ਹੋਏ ਤਾਂ ਪਤਾ ਚੱਲਿਆ ਕਿ ਜਿਹੜਾ ਉਹ ਪਸ਼ੂ ਨੂੰ ਟੀਕਾ ਲਾਉਂਦੇ ਆ, ਉਹ ਖੁਦ ਟੀਕਾ ਇੰਜੈਕਸ਼ਨ ਲਗਾਉਂਦੇ ਸੀ ਉਹ ਪਸ਼ੂਆਂ ਦੇ ਦੁੱਧ ਉਤਾਰਨ ਵਾਸਤੇ, ਤੇ ਉਹਨਾਂ ਦੇ ਬੇਟੇ ਦੇ ਗੰਢਾਂ ਹੋ ਗਈਆਂ ਸੀ।
ਹੂੰ ਹੂੰ ਜੀ, ਠੀਕ ਹੈ।
ਉਸ ਤੋਂ ਬਾਅਦ ਉਸ ਜ਼ਿਮੀਂਦਾਰ ਨੇ, ਕਿਸਾਨ ਨੇ ਆਪਣੇ ਕਿਸੇ ਵੀ ਪਸ਼ੂ ਦੇ ਇੰਜੈਕਸ਼ਨ ਨਹੀਂ ਲਗਾਇਆ, ਕਿਉਂਕਿ ਦੇਖੋ ਬੇਟੇ ਤੇ ਹੋਈਆਂ ਤਾਂ ਤਕਲੀਫ ਹੋਈ, ਜਿਵੇਂ ਹੁਣ ਆਪਣੇ ਅਕਸਰ ਕੀ ਕਰਦੇ ਜੀ ਪਿੰਡਾਂ ਵਾਲੇ, ਸਾਰੇ ਵੀ ਨਹੀਂ ਹੈਗੇ, ਮੈਂ ਨਹੀਂ ਕਹਿੰਦਾ ਕਿ ਸਾਰੇ ਗਲਤ ਹੈ, ਪਰ ਬਹੁਤ ਸਾਰੇ ਜਿਹੜੇ ਪਸ਼ੂ ਦੇ ਇੰਜੈਕਸ਼ਨ ਲਗਾ ਦਿੰਦੇ ਆ ਤਾਂ ਦੁੱਧ ਉਹ ਡੈਰੀ 'ਚ ਜਾਂਦਾ, ਡੈਰੀ ਤੋਂ ਅੱਗੇ ਉਹ ਸ਼ਹਿਰਾਂ 'ਚ ਪਿੰਡਾਂ 'ਚ ਜਾਂਦਾ।
ਹੂੰ ਹੂੰ
ਕੋਈ ਵੀ ਬੰਦਾ ਇਹ ਨਹੀਂ ਸੋਚਦਾ ਕਿ ਜਿਹੜੀ ਧੀ ਭੈਣ ਦੁੱਧ ਪੀ ਰਹੀ ਹੈ ਕੱਲ੍ਹ ਨੂੰ ਉਹ ਵਿਆਹ ਕੇ ਸਾਡੇ ਘਰ ਆਉਣੀ ਹੈ।
ਹੂੰ ਅੱਛਾ, ਦੁੱਧ ਨੂੰ ਛੱਡ ਕੇ ਜਿਹੜੇ ਕੈਮੀਕਲ ਯੂਜ਼ ਹੋ ਰਹੇ ਨੇ, ਚਾਹੇ ਉਹ ਖੇਤੀ ਦੇ ਵਿੱਚ ਚਾਹੇ ਹੋਰ ਕਿਸੇ ਸੈਕਟਰ ਦੇ ਵਿੱਚ, ਖੇਤਰ ਦੇ ਵਿੱਚ, ਇਹ ਵੀ ਰਿਸਪੌਂਸੀਬਲ ਨੇ?
ਹਾਂਜੀ। ਹਾਂਜੀ ਬਿਲਕੁਲ। ਦੇਖੋ, ਅਕਸਰ ਮੈਂ ਇੱਕ ਗੱਲ ਹੋਰ ਵੀ ਕਹਿਣਾ ਹੁੰਦਾ ਕਿ ਆਪਾਂ ਰਾਊਂਡ ਅਪ ਕਰਦੇ ਹਾਂ ਜੀ, ਰਾਊਂਡ ਅਪ ਹੁਣ ਬੈਨ ਹੋਈ ਹੈ, ਜਦ ਕਿ ਪਹਿਲਾਂ ਬੈਨ ਹੋ ਜਾਣੀ ਚਾਹੀਦੀ ਸੀ।
ਜੀ। ਹੂੰ ਹੂੰ ਹੂੰ
ਰਾਊਂਡ ਅਪ ਜਿਵੇਂ ਕਿਸੇ ਕਿਸਾਨ ਨੇ, ਕਿਸੇ ਜ਼ਿਮੀਂਦਾਰ ਨੇ ਵੱਟਾਂ ਤੇ ਕੀਤੀ, ਕਈ ਵਾਰੀ ਕੀ ਹੁੰਦਾ, ਜਿਨ੍ਹਾਂ ਕਾਮਿਆਂ ਕੋਲ ਜ਼ਮੀਨ ਨਹੀਂ ਹੁੰਦੀ ਉਹ ਪਿੰਡਾਂ ਦੀਆਂ ਜਿਹੜੇ ਖੇਤਾਂ ਦੇ ਵਿੱਚ ਜਾ ਕੇ ਵੱਟਾਂ ਤੋਂ ਕੱਖ ਵੱਢ ਲਿਆਉਂਦੇ ਆ।
ਹੂੰ ਹੂੰ ਹਾਂ ਬਿਲਕੁਲ।
ਕਾਮੇ ਨੂੰ ਨਹੀਂ ਪਤਾ ਹੁੰਦਾ ਕਿ ਮੈਂ ਜਿੱਥੋਂ ਕੱਖ ਵੱਢੇ ਆ ਇੱਥੇ ਸਵੇਰੇ ਕਿਸੇ ਕਿਸਾਨ ਨੇ ਰਾਊਂਡ ਅਪ ਕੀਤੀ, ਉੱਥੋਂ ਜਦੋਂ ਉਹ ਕੱਖ ਕੱਟ ਕੇ ਆਪਣੇ ਪਸ਼ੂਆਂ ਵਾਸਤੇ ਲੈ ਜਾਂਦੇ ਆ ਤਾਂ ਉਹੀ ਜਦੋਂ ਪਸ਼ੂ ਕੱਖ ਪੱਠੇ ਖਾਂਦਾ ਹੈ ਤੇ ਉਹ ਦੁੱਧ ਡੈਰੀ ਦੇ ਵਿੱਚ ਜਾਂਦਾ ਤਾਂ ਕਿਤੇ ਨਾ ਕਿਤੇ ਉਹ ਜਾ ਕੇ ਆਪਾਂ ਨੂੰ ਨੁਕਸਾਨ ਕਰਦਾ ਹੈ।
ਹੂੰ ਜੀ। ਹੂੰ ਜੀ ਵੈਦ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਕਿ ਟੀਕੇ ਵਾਲੇ ਦੁੱਧ ਨਾਲ ਬਹੁਤ ਵੱਡੀਆਂ ਪ੍ਰੋਬਲਮ ਆਉਂਦੀਆਂ, ਫਿਰ ਮਤਲਬ ਸਾਨੂੰ ਇਹ ਚੀਜ਼ਾਂ ਪਰਹੇਜ਼ ਦੇ ਤੌਰ ਤੇ ਲੈਣੀਆਂ ਚਾਹੀਦੀਆਂ?
ਹਾਂਜੀ ਬਿਲਕੁਲ ਲੈਣੀ ਚਾਹੀਦੀ ਹੈ ਜੀ। ਮੈਂ ਤਾਂ ਅਕਸਰ ਕਹਿੰਦਾ ਹੁੰਦਾ ਕਿ ਜੇਕਰ ਦੁੱਧ ਤੁਹਾਡੇ ਘਰ ਦਾ ਨਹੀਂ ਹੈਗਾ ਤਾਂ ਇਸ ਨੂੰ ਨਾ ਪੀਓ, ਠੀਕ ਹੈ ਨਾ।
ਜੀ। ਜੀ।
ਤੇ ਕਾਫੀ ਸਾਰੀਆਂ ਵੀਡੀਓਜ਼ ਜਾਂ ਕਮੈਂਟ ਆਉਂਦੇ ਰਹਿੰਦੇ ਆ ਕਿ ਦੁੱਧ ਦੇ ਖਿਲਾਫ ਬਹੁਤ ਬੋਲਦਾ ਹੈ।
ਹਾਂਜੀ
ਤੇ ਵੀਰੋ ਥੋੜ੍ਹਾ ਜਿਹਾ ਨਾ ਪਿੱਛੇ ਝਾਤੀ ਮਾਰ ਕੇ ਦੇਖੋ, ਪੁਰਾਣੇ ਟਾਈਮ 'ਚ ਆਪਾਂ ਦੁੱਧ ਜਦੋਂ ਪੀਂਦੇ ਸੀ ਤਾਂ ਕਾੜ ਕੇ ਪੀਂਦੇ ਸੀ।
ਬਿਲਕੁਲ।
ਕਾੜ ਕੇ ਪੀਤਾ ਹੋਇਆ ਦੁੱਧ ਜਦੋਂ ਤੱਕ ਇਹ ਪਿੰਕ ਕਲਰ ਦਾ ਜਾਂ ਆਪਾਂ ਕਹਿ ਦਿੰਦੇ ਕਿ ਲਾਲ ਨਹੀਂ ਹੋ ਜਾਂਦਾ, ਉਹ ਪੀਣ ਯੋਗ ਨਹੀਂ ਹੁੰਦਾ।
ਹੂੰ ਹੂੰ
ਜੇਕਰ ਆਪਣੇ ਪੁਰਾਣੇ ਬਜ਼ੁਰਗ ਦੁੱਧ ਪੀਂਦੇ ਸੀ ਤਾਂ ਉਹ ਦੁੱਧ ਕਾੜ ਕੇ ਪੀਂਦੇ ਸੀ, ਇਹ ਗੱਲ ਹਮੇਸ਼ਾ ਯਾਦ ਰੱਖਿਓ। ਕਾੜ ਕੇ ਪੀਤਾ ਹੋਇਆ ਦੁੱਧ, ਮੰਨ ਲਓ ਪਸ਼ੂ ਨੂੰ ਕੋਈ ਬਿਮਾਰੀ ਹੈ ਜੀ, ਉਹ ਸੈੱਲ ਹੀ ਹੁੰਦੇ ਆ ਜੀ, ਉਹ ਜਦੋਂ ਦੁੱਧ 'ਚ ਆ ਜਾਂਦੇ ਆਪਾਂ ਨੂੰ ਬਿਮਾਰ ਕਰਦੇ ਆ।
ਬਿਲਕੁਲ। ਹੂੰ
ਜਦੋਂ ਆਪਾਂ ਇਸ ਨੂੰ ਦੁੱਧ ਨੂੰ ਕਾੜਦੇ ਹਾਂ ਤਾਂ ਇਸ ਦੇ ਵਿੱਚ ਜਿਹੜੇ ਜਿਹੜੇ ਸੈੱਲ ਆਪਾਂ ਨੂੰ ਨਹੀਂ ਚਾਹੀਦੇ ਉਹ ਕਿਤੇ ਨਾ ਕਿਤੇ ਖਤਮ ਹੋ ਜਾਂਦੇ ਤੇ ਆਪਣੇ ਇਹ ਪੀਣ ਯੋਗ ਬਣ ਜਾਂਦਾ।
ਜੀ ਵੈਦ ਸਾਹਿਬ, ਤੁਸੀਂ ਦੁੱਧ ਕਾੜਨ ਦੀ ਗੱਲ ਕਰ ਰਹੇ ਸੀਗੇ, ਮੈਨੂੰ ਲੱਗਦਾ ਕਿ ਨਵੀਂ ਜਨਰੇਸ਼ਨ ਨੂੰ ਸ਼ਾਇਦ ਪਤਾ ਹੀ ਨਹੀਂ ਹੈਗਾ ਕਿ ਦੁੱਧ ਨੂੰ ਕਾੜਨ ਦਾ ਪ੍ਰੋਸੀਜਰ ਕੀ ਆ, ਜੇ ਕਾੜਨੀ ਕਿਹਨੂੰ ਕਹਿੰਦੇ ਜਾਂ ਉਹ ਮਤਲਬ ਕਾੜਿਆ ਕਿਵੇਂ ਜਾਂਦਾ, ਕਿਉਂਕਿ ਉਹ ਤਾਂ
ਹਾਂਜੀ ਹਾਂਜੀ, ਨਵੀਂ ਜਨਰੇਸ਼ਨ ਨੂੰ ਤਾਂ ਮੈਨੂੰ ਨਹੀਂ ਲੱਗਦਾ ਕਿ ਪਤਾ ਹੈਗਾ ਹੈ ਕਾੜਨੀ ਕੀ ਹੁੰਦੀ ਹੈ, ਹਾਰਾ ਕੀ ਹੁੰਦਾ ਹੈ, ਕਾੜਿਆ ਕਿੱਦਾਂ ਜਾਂਦਾ ਹੈ।
ਜੀ। ਹਾਂ ਬਿਲਕੁਲ। ਹਾਂ
ਸੋ ਜੇਕਰ ਦੁੱਧ ਕਾੜ ਕੇ ਪੀਂਦੇ ਹਾਂ ਤਾਂ ਬਹੁਤ ਜ਼ਿਆਦਾ ਫਾਇਦੇਮੰਦ ਹੈ ਤੇ ਤਾਕਤ ਬਹੁਤ ਹੁੰਦੀ ਹੈ ਕਾੜੇ ਹੋਏ ਦੁੱਧ 'ਚ।
ਹੂੰ
ਜਿੱਦਾਂ ਖੋ ਖੋਇਆ ਆਪਾਂ ਮਾਰਦੇ ਨਾ, ਉਹ ਉੱਥੇ ਤੱਕ ਗੱਲ ਪਹੁੰਚ ਜਾਂਦੀ ਹੈ। ਹਾਂਜੀ, ਉਨੀ ਐਨਰਜੀ ਕਹਿ ਲਓ ਉਹਦੇ 'ਚ ਹੋ ਜਾਂਦੀ ਦੁੱਧ 'ਚ, ਪਰ ਉਹ ਉਹ ਫਾਇਦੇਮੰਦ ਤਾਂ ਜੇਕਰ ਤੁਹਾਡੇ ਘਰ ਦਾ, ਕਿਉਂਕਿ ਬਾਜ਼ਾਰ ਦੇ ਦੁੱਧ ਦਾ ਤੁਸੀਂ ਭਰੋਸਾ ਹੀ ਨਹੀਂ ਕਰ ਸਕਦੇ।
ਹੂੰ ਜੀ ਜੀ। ਹਾਂ ਨਹੀਂ ਕਰ ਸਕਦੇ, ਬਿਲਕੁਲ।
ਹਾਂਜੀ
ਅੱਛਾ, ਆਪਾਂ ਗੱਠਾਂ ਦੀ ਗੱਲ ਕਰ ਰਹੇ ਸੀ, ਆਪਣੇ ਮੇਨ ਵਿਸ਼ੇ ਤੇ ਆਪਾਂ ਰਹੀਏ, ਤੇ ਇਲਾਜ ਕੀ ਇਹਦਾ, ਜਾਂ ਘਰੇਲੂ ਇਲਾਜ ਜਾਂ ਤੁਹਾਡੇ ਕੋਲ ਕਿਸ ਤਰ੍ਹਾਂ ਦਾ ਇਲਾਜ ਆ, ਦੋਵੇਂ ਤਰ੍ਹਾਂ ਦੀ?
ਹਾਂਜੀ। ਇਲਾਜ ਜੀ ਦੇਖੋ, ਲਾਈਪੋਮਾ ਦਾ ਅਲੱਗ ਟਰੀਟਮੈਂਟ ਹੈਗਾ ਹੈ, ਜੇਕਰ ਕਿਸੇ ਨੂੰ ਫਾਈਬਰੋਇਡ cyst ਹੈਗੇ ਤਾਂ ਉਸ ਦਾ ਅਲੱਗ ਟਰੀਟਮੈਂਟ ਹੈ।
ਜੀ ਜੀ।
ਬੱਚੇਦਾਨੀ ਦੀਆਂ ਰਸੌਲੀਆਂ ਜਿੱਦਾਂ ਹੋ ਗਈਆਂ ਹੈ ਨਾ, ਇਹਨਾਂ ਦੇ ਅਲੱਗ-ਅਲੱਗ ਟਰੀਟਮੈਂਟ ਹੈਗੇ ਆ।
ਜੀ। ਹਾਂ
ਸੋ ਜੇਕਰ ਕਿਸੇ ਨੂੰ ਲਾਈਪੋਮਾ ਦਾ ਤੁਸੀਂ ਅਰੰਡੀ ਦਾ ਤੇਲ ਅਤੇ ਸੁੰਢ ਇਸ ਦੀ ਮਾਲਿਸ਼ ਕਰ ਸਕਦੇ ਹੋ।
ਜੀ।
ਗੱਠ ਵਾਲੀ ਜਗ੍ਹਾ ਤੇ?
ਇਹ ਕਿਸ ਤਰ੍ਹਾਂ ਹੀ ਗੱਠ ਵਾਲੀ ਜਗ੍ਹਾ ਤੇ।
ਹਾਂ ਬਿਲਕੁਲ।
ਹਾਂਜੀ।
ਹੂੰ
ਸੋ ਅਰੰਡੀ ਦਾ ਤੇਲ ਤੇ ਸੁੰਡ, ਇਸ ਦੀ ਮਾਤਰਾ ਕਿੰਨੀ ਲੈਣੀ ਹੈ, ਕੀ ਕਰਨਾ ਹੈ, ਤੁਹਾਨੂੰ ਇੱਥੇ ਆਈ ਬਟਨ ਤੇ ਕਲਿੱਕ ਕਰਕੇ ਤੁਸੀਂ ਵੀਡੀਓ ਦੇਖ ਸਕਦੇ ਹੋ, ਜਿਸ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਹੋਈ ਹੈ।
ਜੀ।
ਵੈਸੇ ਇਸ ਦੇ ਵਿੱਚ ਤੁਸੀਂ ਸੌ ਐਮ ਐਲ, ਸੌ ਐਮ ਐਲ ਅਰੰਡ ਦਾ ਤੇਲ ਲੈਣਾ ਹੈ ਤੇ ਇੱਕ ਚਮਚਾ ਤੁਸੀਂ ਲੈਣੀ ਹੈ ਸੁੰਡ। ਇਸ ਨੂੰ ਕਿਸੇ ਬਰਤਨ 'ਚ ਪਾ ਕੇ ਥੋੜ੍ਹਾ ਜਿਹਾ ਗਰਮ ਕਰ ਲਿਓ, ਉਸ ਤੋਂ ਬਾਅਦ ਕਿਸੇ ਕੱਚ ਦੀ ਬੋਤਲ 'ਚ ਪਾ ਕੇ ਰੱਖ ਲਓ ਤੇ ਇਸ ਨੂੰ ਤੁਸੀਂ ਤੇਲ ਨੂੰ ਪੰਜ ਸੱਤ ਮਿੰਟ ਸਵੇਰੇ ਤੇ ਪੰਜ ਸੱਤ ਮਿੰਟ ਸ਼ਾਮ ਨੂੰ, ਜਿਹੜੀ ਤੁਹਾਡੇ ਗੰਢ ਹੋਈ ਪਈ ਹੈ ਲਾਈਪੋਮਾ ਦੀ, ਤਾਂ ਉਸ ਦੇ ਉੱਤੇ ਤੁਸੀਂ ਪੰਜ ਸੱਤ ਮਿੰਟ ਮਾਲਿਸ਼ ਕਰ ਸਕਦੇ ਹੋ।
ਹੂੰ
ਇਸ ਦੇ ਨਾਲ ਵੀ ਆਰਾਮ ਆਉਣਾ ਸ਼ੁਰੂ ਹੋ ਜਾਂਦਾ ਹੈ।
ਅੱਛਾ, ਇਸ ਤੇਲ ਦੀ ਨਾਰਮਲ ਬੰਦਾ ਵੀ ਵੈਸੇ ਹੀ ਮਾਲਿਸ਼ ਵੀ ਕਰ ਸਕਦੇ ਹਾਂ ਆਪਾਂ ਕਿ ਨਹੀਂ, ਬਿਲਕੁਲ ਗੰਢਾਂ ਦੀ ਸਥਿਤੀ 'ਚ ਹੀ ਮਾਲਿਸ਼ ਕਰਦੇ?
ਹਾਂਜੀ, ਕੋਈ ਵੀ ਮਾਲਿਸ਼ ਕਰ ਸਕਦਾ ਇਸ ਦੀ।
ਹੂੰ
ਗੰਢਾਂ ਤੇ ਕਰ ਲਓ, ਗੋਡਿਆਂ ਤੇ ਦਰਦ ਤੇ ਕਰ ਲਓ, ਗੋਡਿਆਂ ਦੇ ਦਰਦ ਤੇ।
ਹੂੰ
ਸੋ ਕਿਤੇ ਤੁਹਾਡੇ ਹੋਰ ਜਗ੍ਹਾ ਕਿਤੇ ਗਿੱਟੇ ਤੇ ਦਰਦ ਹੋ ਰਿਹਾ, ਕੋਈ ਗੁੱਟ ਤੇ ਦਰਦ ਹੋ ਰਿਹਾ, ਤੁਸੀਂ ਉੱਥੇ ਵੀ ਇਸ ਦੀ ਮਾਲਿਸ਼ ਕਰ ਸਕਦੇ ਹੋ।
ਹੂੰ ਹੂੰ ਮਤਲਬ ਨਾਰਮਲ ਵੇ 'ਚ ਵੀ ਆਪਾਂ ਕਿਸੇ ਵੀ ਸਮੇਂ ਕੋਈ ਵੀ ਬੰਦਾ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ। ਇਸ ਨੂੰ ਆਪਾਂ ਹਰਨੀਆਂ ਦੇ ਉੱਤੇ ਵੀ ਵਰਤ ਸਕਦੇ ਹਾਂ। ਕਿਸੇ ਨੂੰ ਹਰਨੀਆਂ ਦੀ ਸ਼ਿਕਾਇਤ ਹੈ, ਉੱਥੇ ਵੀ ਇਸ ਤੇਲ ਦੀ ਮਾਲਿਸ਼ ਕੀਤੀ ਜਾ ਸਕਦੀ।
ਹੂੰ ਅੱਛਾ, ਤੁਸੀਂ ਕੈਸਟਰੋਲ ਦੀ ਗੱਲ ਕੀਤੀ, ਇਹ ਬਹੁਤ ਸਾਰੇ ਬਿਮਾਰੀਆਂ ਲਈ ਕੰਮ ਕਰਦਾ। ਕੈਸਟਰੋਲ ਦੀ ਤਾਂ ਬਹੁਤ ਵੱਡੀ ਮਹਾਨਤਾ।
ਹਾਂ, ਕੈਸਟਰ ਆਇਲ ਜਿਹੜਾ ਹੈਗਾ ਬਹੁਤ ਸਾਰੀ ਬਿਮਾਰੀਆਂ ਦੇ ਉੱਤੇ ਕੰਮ ਕਰਦਾ ਤੇ ਵੈਸੇ ਬਹੁਤ ਤਾਕਤ ਹੁੰਦੀ ਹੈ ਇਹਦੇ 'ਚ ਬਹੁਤ।
ਹਾਂ। ਹੂੰ
ਹਾਂਜੀ, ਜੇਕਰ ਤੁਸੀਂ ਇਸ ਨੂੰ ਯੂਜ਼ ਕਰਦੇ ਹੋ ਆਪਣੀ ਇਮਿਊਨਿਟੀ ਗੇਨ ਕਰਨ ਵਾਸਤੇ, ਬਹੁਤ ਅਸਰਦਾਰ ਹੈ।
ਜੀ। ਇਸ ਤੋਂ ਇਲਾਵਾ ਹੋਰ ਕੋਈ ਘਰੇਲੂ ਨੁਸਖਾ ਤੁਸੀਂ ਦੱਸਣਾ ਚਾਹੋ?
ਹਾਂਜੀ, ਇਸ ਦੇ ਲਈ ਤੁਸੀਂ ਜੇਕਰ ਤੁਹਾਡੇ ਸਰੀਰ ਤੇ ਗੰਢਾਂ ਹੋਈ ਪਈਆਂ ਹੈ, ਬੱਚੇਦਾਨੀ 'ਚ ਰਸੌਲੀਆਂ ਜਾਂ ਕੋਈ ਫਾਈਬਰੋਇਡ cyst ਦੀ ਪ੍ਰੋਬਲਮ ਹੈ, ਜੇਕਰ ਤੁਸੀਂ ਘਰੇਲੂ ਇਲਾਜ ਕਰਕੇ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਨਾਗਦੋਨ ਦਾ ਪੌਦਾ ਹੁੰਦਾ ਜੀ, ਨਾਗਦੋਨ ਦੇ ਪੌਦੇ ਦੇ ਪੱਤਿਆਂ ਦਾ ਇੱਕ ਚਮਚ ਰਸ ਸਵੇਰੇ ਖਾਲੀ ਪੇਟ ਪੀਣਾ ਹੈ ਹਰ ਰੋਜ਼, ਤੇ ਇਸ ਨੂੰ ਤੁਸੀਂ ਲਗਾਤਾਰ ਤਿੰਨ ਮਹੀਨੇ ਯੂਜ਼ ਕਰ ਸਕਦੇ ਹੋ, ਕੋਈ ਇਸ ਦਾ ਨੁਕਸਾਨ ਨਹੀਂ ਹੈਗਾ।
ਹੂੰ
ਥੋੜ੍ਹਾ ਜਿਹਾ ਠੰਡਾ ਜ਼ਰੂਰ ਹੁੰਦਾ ਇਹ। ਨਾਗਦੋਨ ਦੇ ਪੌਦੇ ਦੇ ਪੱਤਿਆਂ ਦੇ ਨਾਲ ਰਸ ਦੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਸਰੀਰ 'ਚ ਗੰਢ ਹੈ, ਫਾਈਬਰੋਇਡ ਹੈ, cyst ਹੈ, ਤੁਸੀਂ ਉਸ ਤੋਂ ਛੁਟਕਾਰਾ ਪਾ ਸਕਦੇ ਹੋ ਤੇ ਕਾਫੀ ਜ਼ਿਆਦਾ ਇਹ ਕਾਰਗਰ ਹੈ ਜੀ।
ਵੈਸੇ ਸਭ ਕਿਤੇ ਨਾ ਕਿਤੇ ਇਹ ਵੀ ਨਹੀਂ ਲੱਗਦਾ ਵੀ ਜਿਹੜੇ ਮੈਡੀਸਨਲ ਪਲਾਂਟ ਨੇ, ਅਵੇਅਰਨੈਸ ਸਾਡੇ 'ਚ ਬਹੁਤ ਘੱਟ ਆ? ਹਾਲਾਂਕਿ ਜੇ ਤੁਸੀਂ ਨਾਗਦੋਨ ਦੀ ਗੱਲ ਕੀਤੀ ਹੈ ਨਾ, ਮੈਨੂੰ ਲੱਗਦਾ ਵੀ ਆਮ ਹੀ ਹੋਏਗਾ ਲੋਕਾਂ ਦੇ ਘਰਾਂ 'ਚ ਜਾਂ ਇਹਨਾਂ ਲੋਕ ਅਵੇਅਰ ਹੋਣਗੇ।
ਹਾਂਜੀ,
ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਮੈਡੀਸਨਲ ਪਲਾਂਟ ਜਿਹੜੇ ਹੋਣੇ ਚਾਹੀਦੇ ਨੇ।
ਮੈਡੀਸਨਲੀ, ਹਾਂਜੀ, ਮੈਡੀਸਨ ਜਿਹੜੇ ਪਲਾਂਟ ਹੈਗੇ ਆ ਬਹੁਤ ਸਾਰੇ ਆ ਤੇ ਨਾਗਦੋਨ ਆਮ ਹਰ ਘਰ 'ਚ ਲੱਗਿਆ ਹੁੰਦਾ ਜੀ ਤੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਇਸ ਚੀਜ਼ ਦਾ।
ਜੀ। ਅੱਛਾ,
ਹਾਂਜੀ, ਇਹ ਕਾਫੀ ਜਿੱਦਾਂ ਸਕੂਲਾਂ 'ਚ, ਗੁਰਦੁਆਰਿਆਂ 'ਚ, ਵੈਸੇ ਘਰਾਂ 'ਚ ਆਮ ਹੁੰਦਾ ਜੀ ਇਹ, ਪਰ ਗੱਲ ਤਾਂ ਇਹ ਵੀ ਜਾਣਕਾਰੀ ਦੀ ਘਾਟ।
ਹਾਂ, ਜਾਣਕਾਰੀ ਨਹੀਂ। ਮੈਂ ਕਹਿੰਦਾ ਵੀ ਇਸ ਇਸ ਤਰੀਕੇ ਦਾ ਪ੍ਰਚਾਰ ਨਹੀਂ ਹੈਗਾ ਹਨਾ, ਵੀ ਵੀ ਆਹ ਮੈਡੀਸਨਲ ਪਲਾਂਟ ਨੇ, ਇਹਨਾਂ ਦੇ ਆਹ ਫਾਇਦੇ ਨੇ, ਤੁਸੀਂ ਕੰਟੀਨਿਊ ਲੈ ਸਕਦੇ ਇਹਨਾਂ ਨੂੰ।
ਹਾਂਜੀ, ਪ੍ਰਚਾਰ ਨਹੀਂ ਹੈਗਾ। ਹਾਂਜੀ ਹਾਂਜੀ ਹਾਂ, ਬਿਲਕੁਲ। ਹਾਂਜੀ, ਹੁਣ ਦੇਖੋ ਪਾਲਕ 'ਚ ਕਿੰਨਾ ਕੈਲਸ਼ੀਅਮ ਹੁੰਦਾ ਜੀ, ਫਾਇਦੇਮੰਦ ਹੈ ਨਾ ਆਪਣੇ ਵਾਸਤੇ।
ਹਾਂ ਬਿਲਕੁਲ। ਹੂੰ ਹੂੰ
ਸੋ ਅਗਰ ਆਪਾਂ ਨਿੰਬੂ ਦੀ ਗੱਲ ਕਰੀਏ, ਉਹ ਤਾਂ ਪਤਾ ਆਪਾਂ ਨੂੰ ਕਿ ਉਹ ਕੰਮ ਕਰਦਾ।
ਹੂੰ
ਬਾਕੀ ਜਿਹੜੇ ਇੱਦਾਂ ਦੇ ਪੌਦੇ ਆ, ਫੁੱਲ ਬੂਟੇ, ਇਹਨਾਂ ਦੀ ਜਾਣਕਾਰੀ ਨਹੀਂ ਰਹੇ।
ਹੂੰ
ਜੇਕਰ ਜਿਵੇਂ ਆਪਾਂ ਸਾਲ ਦੇ ਵਿੱਚ ਇੱਕ ਦਿਨ ਇੱਦਾਂ ਦਾ ਹੁੰਦਾ ਕਿ ਡੇਂਗੂ ਦਾ ਬਹੁਤ ਜ਼ਿਆਦਾ ਰੌਲਾ ਪੈ ਜਾਂਦਾ ਹੈ, ਡੇਂਗੂ ਦੇ ਇਲਾਜ ਲਈ ਗੇਂਦੇ ਦੇ ਫੁੱਲ ਸਭ ਤੋਂ ਜ਼ਿਆਦਾ ਕਾਰਗਰ ਹੈ।
ਹਾਂ ਬਿਲਕੁਲ।
ਅਗਰ ਤੁਸੀਂ ਘਰੇ ਗੇਂਦੇ ਦੇ ਫੁੱਲ ਲਗਾ ਲੈਂਦੇ ਹੋ, ਤੁਹਾਡੇ ਡੇਂਗੂ ਦਾ ਮੱਛਰ ਨਹੀਂ ਆਉਂਦਾ।
ਕਮਾਲ ਜੀ,
ਇੰਨਾ ਅਸਰਦਾਰ ਹੈ ਜੀ ਇਹ।
ਕਿਆ ਬਾਤ।
ਗੱਲ ਜਾਣਕਾਰੀ ਦੀ ਘਾਟ ਦੀ ਹੈ।
ਹੂੰ, ਜਾਣਕਾਰੀ ਦੀ ਘਾਟ ਦੀ।
ਹੂੰ
ਹਾਲਾਂਕਿ ਹੁਣ ਉਹ ਸਮਾਂ ਆ ਗਿਆ ਜਦੋਂ ਅਸੀਂ ਕਿੰਨੇ ਵੀ ਜਾਣਕਾਰੀ ਦੇ ਸਰੋਤ ਵੀ ਸਾਡੇ ਕੋਲ ਬਹੁਤ ਨੇ ਤੇ ਸਾਡੇ ਕੋਲ ਹੱਥਾਂ ਦੇ ਵਿੱਚੋਂ ਚੀਜ਼ਾਂ ਨੇ ਵੀ ਅਸੀਂ ਮਿੰਟੋ ਮਿੰਟੀ ਉਹ ਸਰਚ ਕਰ ਸਕਦੇ ਹਾਂ, ਪਤਾ ਕਰ ਸਕਦੇ, ਪਰ ਅਸੀਂ ਚੰਗੀਆਂ ਚੀਜ਼ਾਂ ਨੂੰ ਸਰਚ ਨਹੀਂ ਕਰਦੇ ਜਾਂ ਕੰਮ ਦੀਆਂ ਚੀਜ਼ਾਂ ਨੂੰ ਕਹਿ ਲਓ।
ਹਾਂਜੀ, ਆਪਾਂ ਐਕਚੁਅਲੀ ਆਪਾਂ ਇੰਟਰਨੈਟ ਦੀ ਦੁਰਵਰਤੋਂ ਬਹੁਤ ਜ਼ਿਆਦਾ ਕਰਦੇ, ਕਈ ਕਈ ਘੰਟੇ ਆਪਾਂ ਸਰਚਿੰਗ ਦੇ ਵਿੱਚ ਲੰਘਾ ਦਿੰਦੇ ਹਾਂ।
ਹੂੰ ਹੂੰ
ਤੁਸੀਂ ਅਕਸਰ ਦੇਖਿਓ ਕਿ ਜਿਹੜੀ ਕੋਈ ਕੰਮ ਦੀ ਵੀਡੀਓ ਹੁੰਦੀ ਹੈ ਨਾ, ਜਿੱਦਾਂ ਆਪਣੀ ਆਹ ਇਹ ਵੀਡੀਓ ਲਗਾ ਲਓ ਤੁਸੀਂ, ਹੈ ਨਾ, ਇਸ ਦੀ ਸ਼ੇਅਰਿੰਗ ਬਹੁਤ ਘੱਟ ਹੁੰਦੀ ਹੈ।
ਹਾਂਜੀ ਜੀ
ਆਪਣੇ ਲੋਕ ਨਾ ਕਹਿੰਦੇ ਨੇ ਕਿ ਨਹੀਂ, ਇਹ ਨਹੀਂ ਸ਼ੇਅਰ ਕਰਨੀ,
ਹਾਂ
ਨਹੀਂ ਆਪਾਂ ਕਿਸੇ ਨੂੰ ਪ੍ਰਮੋਟ ਨਹੀਂ ਕਰਨਾ।
ਹੂੰ
ਸਾਨੂੰ ਪ੍ਰਮੋਟਿੰਗ ਦੀ ਕੋਈ ਗੱਲ ਨਹੀਂ ਹੈਗੀ। ਜੇਕਰ ਤੁਸੀਂ ਇਹ ਦੋ ਚਾਰ ਬੰਦਿਆਂ ਕੋਲ ਪਹੁੰਚ ਜਾਂਦੀ ਹੈ ਵੀਡੀਓ, ਤਾਂ ਅਗਰ ਉਹਨਾਂ ਚੋਂ ਕੋਈ ਇੱਕ ਬਿਮਾਰ ਹੋਇਆ, ਤੁਹਾਡੀ ਵੀਡੀਓ ਦੇਖ ਕੇ ਮੰਨ ਲਓ ਉਸ ਨੂੰ ਇਹ ਫਾਇਦਾ ਹੋ ਗਿਆ ਇਸ ਚੀਜ਼ ਦਾ, ਤਾਂ ਕਿਤੇ ਨਾ ਕਿਤੇ ਤਾਂ ਦੁਆ ਨਿਕਲਦੀ ਹੋਈ ਜਾਂਦਾ।
ਬਿਲਕੁਲ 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 ਜੀ।
ਹਾਂਜੀ,
ਅੱਛਾ, ਤੁਸੀਂ ਘਰੇਲੂ ਇਲਾਜ ਦੱਸਿਆ, ਇਸ ਤੋਂ ਇਲਾਵਾ ਜੇ ਘਰੇਲੂ ਇਲਾਜ ਕਰਕੇ ਜਾਂ ਘਰੇਲੂ ਇਲਾਜ ਨਾ ਕਰਨਾ ਚਾਹਣ, ਨੂੰ ਲੱਗਦਾ ਵੀ ਵੈਦ ਸਾਹਿਬ ਨੂੰ ਮਿਲੀਏ, ਮਿਲ ਕੇ ਤੇ ਤੁਹਾਡੇ ਕੋਲ ਟ੍ਰੀਟਮੈਂਟ ਕਿੰਨਾ ਕੁ ਲੰਬਾ ਹੈ ਤੇ ਕਿਹੋ ਜਿਹਾ ਆ?
ਮਿਲ ਕੇ ਇੱਦਾਂ ਗੱਲ ਹੈ ਜੀ ਕਿ ਪਹਿਲਾਂ ਆਪਾਂ ਦੇਖਾਂਗੇ ਉਹਨਾਂ ਨੂੰ ਸਮੱਸਿਆ ਕੀ ਹੈ।
ਜੀ
ਅਕਸਰ ਸਾਡੇ ਕੋਲ ਆ ਕੇ ਇੱਕ ਨਵਾਂ ਹੀ ਕੰਮ ਹੁੰਦਾ ਜੀ ਕਿ ਜਦੋਂ ਅਸੀਂ ਪੇਸ਼ੈਂਟ ਨੂੰ ਡੀਲ ਕਰਦੇ ਤਾਂ ਪੇਸ਼ੈਂਟ ਨੂੰ ਸਮੱਸਿਆ ਕੋਈ ਹੁੰਦੀ ਹੈ, ਦਵਾਈਆਂ ਕੋਈ ਖਾਂਦਾ ਫਿਰੀ ਜਾਂਦਾ।
ਹਾਂ ਬਿਲਕੁਲ।
ਮੈਂ ਬਹੁਤ ਵਾਰੀ ਦੇਖਿਆ ਜੀ, ਤਕਰੀਬਨ ਜ਼ਿਆਦਾਤਰ ਸਾਡੇ ਕੋਲ ਇੱਦਾਂ ਹੀ ਹੁੰਦਾ ਜੀ, ਪੇਸ਼ੈਂਟ ਨੂੰ ਸਮੱਸਿਆ ਕੋਈ ਹੁੰਦੀ ਹੈ, ਮੈਡੀਸਨ ਕੋਈ ਲੈ ਰਿਹਾ, ਇਸੇ ਕਰਕੇ ਉਹ ਠੀਕ ਨਹੀਂ ਹੋ ਪਾਉਂਦਾ।
ਹੂੰ
ਅਤੇ ਜੇਕਰ ਕੋਈ ਫਾਈਬਰੋਇਡ, cyst, ਲਾਈਪੋਮਾ ਦੀ ਮੈਡੀਸਨ ਲੈਣੀ ਹੈ ਤਾਂ ਉਹ ਉਹ ਬਾਡੀ ਦੀ ਤਸੀਰ ਦੇ ਉੱਤੇ ਕੰਮ ਕਰਦਾ ਜੀ।
ਜੀ
ਮੈਡੀਸਨ ਖਾਧੇ ਬਿਨਾਂ ਕਦੇ ਪਤਾ ਨਹੀਂ ਲੱਗਦਾ ਹੁੰਦਾ ਕਿ ਇਹ ਪੇਸ਼ੈਂਟ ਕਿੰਨੇ ਦਿਨਾਂ 'ਚ ਠੀਕ ਹੋਏਗਾ।
ਹਾਂ
ਜੇਕਰ ਤੁਹਾਨੂੰ ਕੋਈ ਕਹਿੰਦਾ ਕਿ ਤੁਸੀਂ ਤਿੰਨ ਮਹੀਨੇ 'ਚ ਠੀਕ ਹੋ ਜਾਓਗੇ, ਤਾਂ ਮੈਂ ਅਕਸਰ ਕਹਿੰਦਾ ਹੁੰਦਾ ਕਿ ਤੁਸੀਂ ਕਹਿ ਸਕਦੇ ਹੋ ਕਿ ਇੱਦਾਂ ਦਾ ਕਿਹੜਾ ਮੀਟਰ ਹੈਗਾ ਜਿਹੜਾ ਦੱਸ ਦਿੰਦਾ ਕਿ ਬੰਦਾ ਤਿੰਨ ਮਹੀਨੇ 'ਚ ਠੀਕ ਹੋ ਜਾਂਦਾ ਹੈ।
ਹਾਂ ਬਿਲਕੁਲ।
ਅਤੇ ਆਪਾਂ ਦੇਖਦੇ ਹਾਂ ਜੀ, ਕਈ ਵਾਰ ਪੀ ਜੀ ਆਈ ਜਾਂਦੇ ਹਾਂ, ਪੇਸ਼ੈਂਟ ਆਉਂਦੇ ਸਾਡੇ ਕੋਲ, ਆਪਣੇ ਆਪਣੇ ਆਮ ਆਪਾਂ ਰਿਸ਼ਤੇਦਾਰੀ 'ਚ ਦੇਖ ਲੈਂਦੇ ਕਿ ਕੋਈ ਪੇਸ਼ੈਂਟ ਪੀ ਜੀ ਆਈ ਗਿਆ ਤਾਂ ਗਿਆ ਹੁੰਦਾ ਉਹ ਟੈਸਟ ਇੱਕ ਕਰਾਉਣ ਅਤੇ ਉੱਥੇ ਦੋ ਤਿੰਨ ਚਾਰ ਮਹੀਨੇ ਲੱਗ ਜਾਂਦੇ, ਬਿਮਾਰੀ ਕੋਈ ਹੋਰ ਨਿਕਲ ਆਉਂਦੀ ਹੈ।
ਹੂੰ ਲੱਗ ਜਾਂਦਾ ਬਿਲਕੁਲ ਜੀ। ਵੈਦ ਸਾਹਿਬ ਬਹੁਤ ਸੋਹਣੀ ਜਾਣਕਾਰੀ ਦੇ ਰਹੇ। ਹੋਰ ਕੋਈ ਆਖਰ ਦੇ ਵਿੱਚ ਕੋਈ ਦੋ ਸ਼ਬਦ ਤੁਸੀਂ ਹੋਰ ਕੋਈ ਆਪਣੇ ਸਰੋਤਿਆਂ ਲਈ ਕਹਿਣਾ ਚਾਹੋ ਤੇ ਫਿਰ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ।
ਹਾਂਜੀ ਹਾਂਜੀ, ਮੈਂ ਕਹਿਣਾ ਚਾਹਾਂਗਾ ਜੀ ਕਿ ਜੇਕਰ ਤੁਹਾਡੇ ਦੁੱਧ ਘਰ ਦਾ ਨਹੀਂ ਹੈਗਾ ਤਾਂ ਤੁਸੀਂ ਨਾ ਪੀਓ, ਧਿਆਨ ਰੱਖੋ, ਬਾਹਰ ਦਾ ਨਾ ਖਾਓ। ਵਾਰ-ਵਾਰ ਦੁੱਧ ਦੀ ਗੱਲ ਕਰਨ ਦੀ ਪਿੱਛੇ ਕਾਰਨ ਹੈਗਾ ਕਿ ਅੱਜ ਕੱਲ੍ਹ ਨਕਲੀ ਦੁੱਧ ਜਾਂ ਫਿਰ ਇੰਜੈਕਸ਼ਨ ਵਾਲਾ ਦੁੱਧ ਮਾਰਕੀਟ 'ਚ ਬਹੁਤ ਜ਼ਿਆਦਾ ਆ ਰਿਹਾ। ਸੋ ਪਰਹੇਜ਼ ਰੱਖੋ, ਧਿਆਨ ਰੱਖੋ। ਜੇਕਰ ਤੁਸੀਂ ਕਿਸੇ ਆਂਢੀ ਗੁਆਂਢੀ ਤੋਂ ਵੀ ਲੈ ਰਹੇ ਹੋ ਤਾਂ ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਉੱਥੇ ਵੀ ਥੋੜ੍ਹਾ ਜਿਹਾ ਧਿਆਨ ਰੱਖੋ ਕਿ ਉਹ ਇੰਜੈਕਸ਼ਨ ਵਗੈਰਾ ਨਾ ਪਾਉਂਦੇ ਹੋਣ। ਦੇਖੋ, ਇਹ ਚੀਜ਼ਾਂ ਨੁਕਸਾਨ ਕਰਦੀਆਂ, ਤੁਹਾਨੂੰ ਬਾਅਦ ਦੇ ਵਿੱਚ ਇਸ ਚੀਜ਼ ਦਾ ਪਛਤਾਵਾ ਹੋਏਗਾ।
ਜੀ ਜੀ ਵੈਦ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।
ਹਾਂਜੀ ਹਾਂਜੀ ਜੀ,
ਬਾਕੀ ਦੀ ਗੱਲਬਾਤ ਆਪਾਂ ਅਗਲੀ ਪੋਡਕਾਸਟ ਦੇ ਵਿੱਚ ਕਰਾਂਗੇ।
ਬਿਲਕੁਲ ਜੀ, ਹਾਂਜੀ।
ਹਾਂ, ਸੋ ਦਰਸ਼ਕੋ, ਇਹ ਸਨ ਵੈਦ ਖਾਨਦਾਨੀ ਵੈਦ ਧਰਮਿੰਦਰ ਸਿੰਘ ਤਲਾਣੀਆਂ ਹੋਣੀ, ਜਿਹੜੇ ਕਿ ਹਰ ਵਾਰ ਆਪਾਂ ਨੂੰ ਬਹੁਤ ਹੀ ਸੁਚੱਜੇ ਤੇ ਸੋਹਣੇ ਢੰਗ ਨਾਲ ਆਪਾਂ ਨੂੰ ਜਾਣਕਾਰੀ ਦਿੰਦੇ ਨੇ। ਸੋ ਜੇਕਰ ਤੁਹਾਡਾ ਕੋਈ ਸਵਾਲ ਆ ਜਾਂ ਕੋਈ ਸੁਝਾਅ ਆ ਤਾਂ ਤੁਸੀਂ ਬੇਝਿਜਕ ਕਮੈਂਟ ਬਾਕਸ ਤੇ ਵੀ ਲਿਖ ਸਕਦੇ ਹੋ, ਤੁਹਾਡੇ ਸਵਾਲ ਦਾ ਉੱਤਰ ਦਿੱਤਾ ਜਾਵੇਗਾ ਤੇ ਤੁਹਾਡੇ ਸੁਝਾਅ ਦਾ ਸਵਾਗਤ ਕੀਤਾ ਜਾਵੇਗਾ। ਸੋ ਜੇ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਚੰਗੀ ਚੀਜ਼ ਸ਼ੇਅਰ ਹੋਣੀ ਬਹੁਤ ਜ਼ਰੂਰੀ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।